ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। Punjab GK daily series ਦੇ ਵਿੱਚ ਅੱਜ ਆਪਾਂ ਕਲਾਸ ਨੰਬਰ ਬਾਰਾਂ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਡੇਲੀ ਜਿਹੜੀਆਂ ਅਸੀਂ ਕਲਾਸਿਸ ਲਗਾ ਰਹੇ ਹਾਂ, ਚਾਹੇ ਉਹ ਪੰਜਾਬੀ ਪੇਪਰ ਏ ਦੀਆਂ ਹੋਣ, ਚਾਹੇ ਜੀਕੇ ਦੀਆਂ ਹੋਣ ਜਾਂ ਪੰਜਾਬ ਹਿਸਟਰੀ ਦੀਆਂ, ਇਸ ਤੋਂ ਇਲਾਵਾ ਪੰਜਾਬੀ ਤੇ ਇੰਗਲਿਸ਼ ਸਟੈਨੋਗ੍ਰਾਫੀ ਦੀਆਂ ਵੱਖ-ਵੱਖ ਸਪੀਡ ਤੇ ਡਿਕਟੇਸ਼ਨਾਂ ਅਸੀਂ ਡੇਲੀ ਅਪਲੋਡ ਕਰ ਰਹੇ ਹਾਂ। ਇਹਨਾਂ ਸਾਰੀਆਂ ਚੀਜ਼ਾਂ ਦਾ ਲਾਭ ਲੈਣ ਲਈ ਤੁਸੀਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਤੇ ਅੱਜ ਦੀ ਆਪਾਂ ਇਹ ਪੰਜਾਬ ਜੀਕੇ ਦੀ ਬਾਰਾਂ ਨੰਬਰ ਕਲਾਸ ਕਰਦੇ ਹਾਂ ਸ਼ੁਰੂ। ਪਹਿਲਾ ਜਿਹੜਾ ਐਮ ਸੀ ਕਿਊ ਹੈ ਤੁਹਾਡੀ ਸਕਰੀਨ ਤੇ ਹੈ, ਜਿਹੜਾ ਕਿ ਰਾਸ਼ਟਰੀ ਸ਼ਹੀਦੀ ਸਮਾਰਕ, ਜਿੱਥੇ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ, ਕਿੱਥੇ ਸਥਿਤ ਹੈ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਹੁਸੈਨੀਵਾਲ, ਅੰਮ੍ਰਿਤਸਰ, ਜਲੰਧਰ ਤੇ ਕਪੂਰਥਲਾ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਰਾਸ਼ਟਰੀ ਸ਼ਹੀਦੀ ਸਮਾਰਕ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦਾ ਅੰਤਿਮ ਸੰਸਕਾਰ ਜਿੱਥੇ ਕੀਤਾ ਗਿਆ ਉਹ ਹੁਸੈਨੀਵਾਲ ਵਿਖੇ ਜਿਹੜਾ ਸਥਿਤ ਹੈ। ਊੜਾ ਜਿਹੜਾ ਇੱਥੇ ਰਾਈਟ ਆਨਸਰ ਹੈ ਜੀ। ਦੋ ਨੰਬਰ ਸਵਾਲ ਹੈ ਆਪਣੇ ਕੋਲੇ, ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹੈ। ਗੁਰੂ ਤੇਗ ਬਹਾਦਰ ਜੀ ਨੇ ਪਿੰਡ ਵਾਸੀਆਂ ਨੂੰ ਜਾਨਲੇਵਾ ਬਿਮਾਰੀ ਤੋਂ ਛੁਟਕਾਰਾ ਪਾਉਣ ਲਈ ਇੱਕ ਜਗ੍ਹਾ ਤੇ ਧਿਆਨ ਕੀਤਾ ਸੀ। ਇੱਥੇ ਬਣੇ ਗੁਰਦੁਆਰਾ ਸਾਹਿਬ ਦਾ ਆਪਾਂ ਨੇ ਨਾਮ ਦੱਸਣਾ ਹੈ। ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਗੁਰਦੁਆਰਾ ਪਤਾਲਪੁਰੀ, ਗੁਰਦੁਆਰਾ ਰਾਮਸਰ ਸਾਹਿਬ, ਗੁਰਦੁਆਰਾ ਸ੍ਰੀ ਲੱਖੀ ਜੰਗਲ ਸਾਹਿਬ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਗੁਰੂ ਤੇਗ ਬਹਾਦਰ ਜੀ ਨੇ ਜਿੱਥੇ ਪਿੰਡ ਵਾਸੀਆਂ ਨੂੰ ਜਾਨਲੇਵਾ ਬਿਮਾਰੀ ਤੋਂ ਬਚਾਉਣ ਲਈ ਬੈਠ ਕੇ ਧਿਆਨ ਕੀਤਾ ਸੀ, ਉਸ ਸਥਾਨ ਤੇ ਅੱਜ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸੁਸ਼ੋਭਿਤ ਹੈ। ਊੜਾ ਜਿਹੜਾ ਇੱਥੇ ਰਾਈਟ ਆਨਸਰ ਹੈ ਜੀ। ਅਗਲਾ ਸਵਾਲ ਹੈ ਆਪਣੇ ਕੋਲੇ ਤਿੰਨ ਨੰਬਰ, ਮਸ਼ਹੂਰ ਡੱਬੀ ਬਾਜ਼ਾਰ ਵਿੱਚ ਲੱਕੜ ਦੇ ਉਤਪਾਦ ਨੇ ਜਿਹੜੇ ਪ੍ਰਦਰਸ਼ਿਤ ਨੇ, ਉਹ ਕਿੱਥੋਂ ਦੇ ਨੇ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਹੁਸ਼ਿਆਰਪੁਰ, ਅੰਮ੍ਰਿਤਸਰ, ਕਪੂਰਥਲਾ ਤੇ ਜਲੰਧਰ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਉਹ ਹੈ ਹੁਸ਼ਿਆਰਪੁਰ। ਮਸ਼ਹੂਰ ਡੱਬੀ ਬਾਜ਼ਾਰ ਵਿੱਚ ਜਿਹੜੇ ਲੱਕੜ ਦੇ ਉਤਪਾਦ ਪ੍ਰਦਰਸ਼ਿਤ ਕੀਤੇ ਗਏ ਨੇ ਉਹ ਹੁਸ਼ਿਆਰਪੁਰ ਦੇ ਨੇ। ਊੜਾ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ।
ਅਗਲਾ ਚਾਰ ਨੰਬਰ ਸਵਾਲ ਤੁਹਾਡੀ ਸਕਰੀਨ ਤੇ ਹੈ, ਜਿਹੜਾ ਕਿ ਪੰਜਾਬ ਵਿੱਚ ਦੇਸ਼ ਭਗਤ ਯਾਦਗਾਰੀ ਹਾਲ ਹੈ, ਇਹ ਕਿੱਥੇ ਸਥਿਤ ਹੈ? ਸੰਗਰੂਰ, ਪਟਿਆਲਾ, ਜਲੰਧਰ ਤੇ ਕਪੂਰਥਲਾ, ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਇਹਦੇ ਵਿੱਚੋਂ ਰਾਈਟ ਜਿਹੜੀ ਆਪਸ਼ਨ ਹੈ ਜੀ, ਉਹ ਹੈ ਜਲੰਧਰ। ਦੇਸ਼ ਭਗਤ ਯਾਦਗਾਰੀ ਹਾਲ ਜਿਹੜਾ ਜਲੰਧਰ ਵਿਖੇ ਸਥਿਤ ਹੈ, ਈਡੀ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਮੁਬਾਰਕ ਮਸਜਿਦ ਕਿੱਥੇ ਸਥਿਤ ਹੈ? ਕਾਦੀਆਂ, ਬਠਿੰਡਾ, ਕਪੂਰਥਲਾ, ਜਲੰਧਰ, ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਮੁਬਾਰਕ ਮਸਜਿਦ ਜਿਹੜੀ ਸਥਿਤ ਹੈ, ਉਹ ਕਾਦੀਆਂ ਵਿਖੇ ਸਥਿਤ ਹੈ ਜੀ। ਅਗਲਾ ਜਿਹੜਾ ਸਵਾਲ ਹੈ ਆਪਣੇ ਕੋਲੇ ਰਜ਼ੀਆ ਸੁਲਤਾਨ ਨਾਲ ਸੰਬੰਧਿਤ ਹੈ। ਰਜ਼ੀਆ ਸੁਲਤਾਨ ਨੂੰ ਅਲਤੂਨੀਆ ਨੇ ਕਿਸ ਕਿਲ੍ਹੇ ਵਿੱਚ ਕੈਦ ਕਰਕੇ ਰੱਖਿਆ ਸੀ? ਕਿਲ੍ਹਾ ਮੁਬਾਰਕ ਬਠਿੰਡਾ, ਕਿਲ੍ਹਾ ਮੁਬਾਰਕ ਪਟਿਆਲਾ, ਰਣਜੀਤ ਸਿੰਘ ਕਿਲ੍ਹਾ, ਬਹਾਦੁਰਗੜ੍ਹ ਕਿਲ੍ਹਾ। ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਕਿਲ੍ਹਾ ਮੁਬਾਰਕ ਬਠਿੰਡਾ ਵਿਖੇ ਜਿਹੜਾ ਰਜ਼ੀਆ ਸੁਲਤਾਨ ਨੂੰ ਅਲਤੂਨੀਆ ਨੇ ਕੈਦ ਕਰਕੇ ਰੱਖਿਆ ਸੀ। ਊੜਾ ਇੱਥੇ ਆਪਣੇ ਕੋਲੇ ਰਾਈਟ ਆਨਸਰ ਹੈ, ਕਿਲ੍ਹਾ ਮੁਬਾਰਕ ਬਠਿੰਡਾ। ਅਗਲਾ ਸੱਤ ਨੰਬਰ ਸਵਾਲ ਹੈ ਆਪਣੇ ਕੋਲੇ, ਭਰਤਗੜ੍ਹ ਕਿਲ੍ਹਾ ਮਿਸਲ ਨਾਲ ਸੰਬੰਧਿਤ ਹੈ। ਕਿਹੜੀ ਮਿਸਲ ਨਾਲ ਸੰਬੰਧਿਤ ਹੈ? ਸਿੰਘਪੁਰੀਆ ਮਿਸਲ, ਫੁਲਕੀਆ ਮਿਸਲ, ਭੰਗੀ ਮਿਸਲ ਤੇ ਰਾਮਗੜ੍ਹੀਆ ਮਿਸਲ, ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਭਰਤਗੜ੍ਹ ਜਿਹੜਾ ਕਿਲ੍ਹਾ ਹੈ, ਉਹ ਸਿੰਘਪੁਰੀਆ ਮਿਸਲ ਨਾਲ ਸੰਬੰਧਿਤ ਹੈ, ਜਿਹੜਾ ਕਿ ਇੱਥੇ ਊੜਾ ਆਪਸ਼ਨ ਦੇ ਵਿੱਚ ਰਾਈਟ ਆਨਸਰ ਹੈ ਜੀ। ਅਗਲਾ ਅੱਠ ਨੰਬਰ ਸਵਾਲ ਆਪਣੀ ਸਕਰੀਨ ਤੇ ਹੈ, ਸਾਰਾਗੜ੍ਹੀ ਯਾਦਗਾਰ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਫਿਰੋਜ਼ਪੁਰ, ਫਤਿਹਗੜ੍ਹ ਸਾਹਿਬ, ਫਰੀਦਕੋਟ ਜਾਂ ਲੁਧਿਆਣਾ। ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਸਾਰਾਗੜ੍ਹੀ ਜਿਹੜੀ ਯਾਦਗਾਰ ਪੰਜਾਬ ਦੇ ਵਿੱਚ ਸਥਿਤ ਹੈ, ਉਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸਥਿਤ ਹੈ, ਜਿਹੜਾ ਕਿ ਇੱਥੇ ਆਪਣੇ ਕੋਲੇ ਊੜਾ ਆਪਸ਼ਨ ਦੇ ਵਿੱਚ ਰਾਈਟ ਆਨਸਰ ਹੈ ਜੀ। ਅਗਲਾ ਜਿਹੜਾ ਨੌਂ ਨੰਬਰ ਸਵਾਲ ਹੈ, ਦੇਵੀ ਤਲਾਬ ਮੰਦਿਰ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਤੇ ਪਟਿਆਲਾ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਹੈ ਦੇਵੀ ਤਲਾਬ ਜਿਹੜਾ ਮੰਦਿਰ ਹੈ ਜੀ, ਉਹ ਹੈ ਜਲੰਧਰ ਵਿਖੇ ਸਥਿਤ। ਬੀ ਜਿਹੜਾ, ਸੌਰੀ, ਆੜਾ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ ਜਲੰਧਰ, ਨੌਂ ਨੰਬਰ ਐਮ ਸੀ ਕਿਊ ਦਾ। ਅਗਲਾ ਸਵਾਲ ਤੁਹਾਡੀ ਸਕਰੀਨ ਤੇ ਹੈ, ਫਤਿਹ ਬੁਰਜ ਕਿਸ ਨੂੰ ਸਮਰਪਿਤ ਹੈ? ਫਤਿਹ ਬੁਰਜ ਕਿਸ ਨੂੰ ਸਮਰਪਿਤ ਹੈ? ਬੰਦਾ ਸਿੰਘ ਬਹਾਦਰ, ਚਾਲੀ ਮੁਕਤੇ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ। ਫਤਿਹ ਜਿਹੜਾ ਬੁਰਜ ਕਿਸ ਨੂੰ ਸਮਰਪਿਤ ਕੀਤਾ ਗਿਆ ਹੈ? ਇੱਥੇ ਊੜਾ ਜਿਹੜਾ ਰਾਈਟ ਆਨਸਰ ਹੈ, ਬੰਦਾ ਸਿੰਘ ਬਹਾਦਰ ਨੂੰ ਫਤਿਹ ਬੁਰਜ ਜਿਹੜਾ ਸਮਰਪਿਤ ਕੀਤਾ ਗਿਆ ਜੀ।
ਗਿਆਰਾਂ ਨੰਬਰ ਐਮ ਸੀ ਕਿਊ ਤੁਹਾਡੇ ਕੋਲੇ, ਫਤਿਹ ਬੁਰਜ ਦੀ ਉਚਾਈ ਆਪਾਂ ਨੇ ਦੱਸਣੀ ਹੈ ਕਿੰਨੀ ਹੈ? ਪੰਜਾਹ ਮੀਟਰ, ਪਚੱਤਰ ਮੀਟਰ, ਸੌ ਮੀਟਰ ਜਾਂ ਡੇਢ ਸੌ ਮੀਟਰ? ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਹੈ ਸੌ ਮੀਟਰ ਜਿਹੜੀ ਫਤਿਹ ਬੁਰਜ ਦੀ ਉਚਾਈ ਹੈ। ਇੱਥੇ ਆਪਣੇ ਕੋਲੇ ਰਾਈਟ ਆਨਸਰ ਹੈ ਜਿਹੜਾ ਈਡੀ ਹੈ, ਸੌ ਮੀਟਰ। ਅਗਲਾ ਬਾਰਾਂ ਨੰਬਰ ਸਵਾਲ ਆਪਣੀ ਸਕਰੀਨ ਤੇ ਹੈ, ਸ਼ਹੀਦ ਏ ਆਜ਼ਮ ਭਗਤ ਸਿੰਘ ਅਜਾਇਬ ਘਰ ਕਿੱਥੇ ਸਥਿਤ ਹੈ? ਚੰਡੀਗੜ੍ਹ, ਪਟਿਆਲਾ, ਕਪੂਰਥਲਾ, ਨਵਾਂ ਸ਼ਹਿਰ। ਸ਼ਹੀਦ ਏ ਆਜ਼ਮ ਭਗਤ ਸਿੰਘ ਅਜਾਇਬ ਘਰ ਜਿਹੜਾ ਸਥਿਤ ਹੈ, ਉਹ ਨਵਾਂ ਸ਼ਹਿਰ ਵਿਖੇ ਸਥਿਤ ਹੈ, ਜਿਹੜਾ ਕਿ ਇੱਥੇ ਆਪਣੇ ਕੋਲੇ ਸੱਸਾ ਆਪਸ਼ਨ ਦੇ ਵਿੱਚ ਰਾਈਟ ਆਨਸਰ ਹੈ ਜੀ। ਅਗਲਾ ਤੇਰਾਂ ਨੰਬਰ ਸਵਾਲ ਆਪਣੀ ਸਕਰੀਨ ਤੇ ਹੈ, ਫਤਿਹ ਬੁਰਜ ਜਿਹੜਾ ਕਿ ਬੰਦਾ ਬਹਾਦਰ ਜੀ ਨਾਲ ਸੰਬੰਧਿਤ ਹੈ ਜਾਂ ਸਮਰਪਿਤ ਹੈ, ਸੌ ਮੀਟਰ ਆਪਾਂ ਕਰਕੇ ਆਏ ਹਾਂ ਉਚਾਈ। ਹੁਣ ਇਹ ਕਿਹੜੇ ਜ਼ਿਲ੍ਹੇ ਦੇ ਵਿੱਚ ਸਥਿਤ ਹੈ? ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ ਜਾਂ ਫਿਰੋਜ਼ਪੁਰ? ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਫਤਿਹ ਬੁਰਜ ਜਿਹੜਾ ਸਥਿਤ ਹੈ, ਉਹ ਮੋਹਾਲੀ ਵਿਖੇ ਸਥਿਤ ਹੈ, ਜਿਹੜਾ ਕਿ ਇੱਥੇ ਆਪਣੇ ਕੋਲੇ ਆੜਾ ਆਪਸ਼ਨ ਦੇ ਵਿੱਚ ਹੈ ਰਾਈਟ ਆਨਸਰ ਮੋਹਾਲੀ। ਅਗਲਾ ਜਿਹੜਾ ਚੌਦਾਂ ਨੰਬਰ ਸਵਾਲ ਹੈ ਜੀ, ਪੰਜਾਬ ਵਿੱਚ ਅਕਾਸਾ ਪੰਜਾਬ ਵਿੱਚ ਅਕਾਸਾ ਮਸਜਿਦ ਕਿੱਥੇ ਸਥਿਤ ਹੈ? ਅਕਾਸਾ ਸੰਗਰੂਰ, ਪਟਿਆਲਾ, ਗੁਰਦਾਸਪੁਰ, ਮਲੇਰਕੋਟਲਾ, ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਆਕਾਸ਼ਾ ਮਸਜਿਦ ਜਿਹੜੀ ਗੁਰਦਾਸਪੁਰ ਵਿਖੇ ਸਥਿਤ ਹੈ, ਜਿਹੜਾ ਕਿ ਇੱਥੇ ਆਪਣੇ ਕੋਲੇ ਈਡੀ ਆਪਸ਼ਨ ਦੇ ਵਿੱਚ ਰਾਈਟ ਆਨਸਰ ਹੈ ਜੀ। ਅਗਲਾ ਸਵਾਲ ਹੈ ਜਿਹੜਾ ਆਪਣੇ ਕੋਲੇ, ਸੰਸਾਰਪੁਰ ਸੰਸਾਰਪੁਰ ਜਿਹੜਾ ਓਲੰਪਿਕ ਦੀ ਨਰਸਰੀ ਜਿਹਨੂੰ ਕਿਹਾ ਜਾਂਦਾ ਹੈ, ਪੰਜਾਬ ਦੇ ਕਿਸ ਜ਼ਿਲ੍ਹੇ ਦਾ ਇੱਕ ਪਿੰਡ ਹੈ? ਸੰਸਾਰਪੁਰ, ਜਿੱਥੋਂ ਸਭ ਤੋਂ ਵੱਧ ਓਲੰਪੀਅਨ ਜਿਹੜੇ ਇੰਡੀਆ ਨੂੰ ਦਿੱਤੇ ਨੇ ਪੰਜਾਬ ਨੇ। ਸੰਸਾਰਪੁਰ ਜਿਹੜਾ ਸਥਿਤ ਹੈ ਜੀ, ਉਹ ਜਲੰਧਰ ਵਿਖੇ ਸਥਿਤ ਹੈ, ਜਲੰਧਰ ਜ਼ਿਲ੍ਹੇ ਦਾ ਇੱਕ ਪਿੰਡ ਹੈ। ਊੜਾ ਜਿਹੜਾ ਰਾਈਟ ਆਨਸਰ ਹੈ ਇੱਥੇ ਪੰਦਰਾਂ ਨੰਬਰ ਐਮ ਸੀ ਕਿਊ ਦਾ। ਸੋਲਾਂ ਨੰਬਰ ਐਮ ਸੀ ਕਿਊ ਆਪਣੀ ਸਕਰੀਨ ਤੇ ਹੈ ਜੀ। ਸੰਸਾਰਪੁਰ ਪਿੰਡ ਨੂੰ ਵਿਸ਼ਵ ਪ੍ਰਸਿੱਧ ਕੀ ਬਣਾਉਂਦਾ ਹੈ? ਜਿਵੇਂ ਕਿ ਆਪਾਂ ਪਿਛਲੇ ਜਿਹੜੇ ਸਵਾਲ ਦੇ ਵਿੱਚ ਚਰਚਾ ਕਰਕੇ ਆਏ ਹਾਂ, ਸਿਗਰਟ ਬਣਾਉਣ ਲਈ, ਜੁੱਤੀ ਬਣਾਉਣ ਲਈ, ਓਲੰਪਿਕ ਖੇਡਾਂ ਲਈ ਭਾਰਤ ਨੂੰ ਚਾਰ ਹਾਕੀ ਖਿਡਾਰੀ ਦੇਣ ਲਈ ਜਾਂ ਮੁਹੱਈਆ ਕਰਾਉਣ ਲਈ, ਹਿੰਦੂਆਂ, ਮੁਸਲਮਾਨਾਂ, ਸਿੱਖਾਂ ਅਤੇ ਈਸਾਈਆਂ ਦਾ ਸਾਂਝਾ ਧਾਰਮਿਕ ਸਥਾਨ। ਸੰਸਾਰਪੁਰ ਜਿਹੜਾ ਕਿ ਜਲੰਧਰ ਜ਼ਿਲ੍ਹੇ ਦਾ ਇੱਕ ਪਿੰਡ ਹੈ, ਉਹ ਓਲੰਪਿਕ ਖੇਡਾਂ ਲਈ ਭਾਰਤ ਨੂੰ ਸਾਰਿਆਂ ਨਾਲੋਂ ਵੱਧ ਹਾਕੀ ਪਲੇਅਰ ਦੇਣ ਲਈ ਜਿਹੜਾ ਮਸ਼ਹੂਰ ਹੈ। ਈਡੀ ਜਿਹੜਾ ਇੱਥੇ ਰਾਈਟ ਆਨਸਰ ਹੈ ਜੀ।
ਅਗਲਾ ਜਿਹੜਾ ਸਵਾਲ ਹੈ, ਪੰਜਾਬ ਵਿੱਚ ਮੁਕਤੇ ਮੀਨਾਰ ਕਿੱਥੇ ਸਥਿਤ ਹੈ? ਮੁਕਤੇ ਮੀਨਾਰ ਕਿੱਥੇ ਸਥਿਤ ਹੈ, ਜਿਹੜੀ ਕਿ ਚਾਲੀ ਮੁਕਤਿਆਂ ਨਾਲ ਸੰਬੰਧਿਤ ਹੈ? ਬਠਿੰਡਾ, ਅੰਮ੍ਰਿਤਸਰ, ਅਨੰਦਪੁਰ ਸਾਹਿਬ ਜਾਂ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਮੁਕਤੇ ਮੀਨਾਰ ਹੈ ਜਿਹੜੀ ਚਾਲੀ ਮੁਕਤਿਆਂ ਨਾਲ ਸੰਬੰਧਿਤ ਹੈ ਤੇ ਇਹ ਸ੍ਰੀ ਮੁਕਤਸਰ ਸਾਹਿਬ ਵਿਖੇ ਸਥਿਤ ਹੈ। ਇੱਥੇ ਆਪਣੇ ਕੋਲੇ ਆਪਸ਼ਨਾਂ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਨਹੀਂ ਦਿੱਤਾ ਗਿਆ, ਤਾਂ ਸੱਸਾ ਜਿਹੜਾ ਰਾਈਟ ਆਨਸਰ ਹੈ, ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਅਗਲਾ ਜਿਹੜਾ ਸਵਾਲ ਹੈ ਆਪਣੇ ਕੋਲੇ ਅਠਾਰਾਂ ਨੰਬਰ, ਖੈਰ ਉਦੀਨ ਖੈਰ ਉਦੀਨ ਜਾਮਾ ਮਸਜਿਦ ਪੰਜਾਬ ਦੇ ਕਿਸ ਜਗ੍ਹਾ ਤੇ ਸਥਿਤ ਹੈ? ਪਟਿਆਲਾ, ਸੰਗਰੂਰ, ਮਲੇਰਕੋਟਲਾ ਤੇ ਅੰਮ੍ਰਿਤਸਰ, ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਰਾਈਟ ਜਿਹੜਾ ਇਹਦਾ ਆਨਸਰ ਬਣਦਾ ਹੈ ਜੀ, ਉਹ ਅੰਮ੍ਰਿਤਸਰ ਬਣਦਾ ਹੈ, ਜਿਹੜਾ ਕਿ ਸੱਸਾ ਆਪਸ਼ਨ ਦੇ ਵਿੱਚ ਹੈ। ਅਗਲਾ ਜਿਹੜਾ ਸਵਾਲ ਆਪਣੀ ਸਕਰੀਨ ਤੇ ਹੈ, ਪੰਜਾਬ ਵਿੱਚ ਸਿੱਖ ਹੈਰੀਟੇਜ ਕੰਪਲੈਕਸ ਕਿੱਥੇ ਸਥਿਤ ਹੈ? ਪੰਜਾਬ ਵਿੱਚ ਸਿੱਖ ਹੈਰੀਟੇਜ ਕੰਪਲੈਕਸ ਕਿੱਥੇ ਸਥਿਤ ਹੈ? ਚਾਰ ਆਪਸ਼ਨਾਂ ਨੇ, ਪਟਿਆਲਾ, ਅਨੰਦਪੁਰ ਸਾਹਿਬ, ਅੰਮ੍ਰਿਤਸਰ, ਲੁਧਿਆਣਾ। ਇਹਨਾਂ ਦੇ ਵਿੱਚੋਂ ਰਾਈਟ ਜਿਹੜਾ ਆਨਸਰ ਆਪਾਂ ਨੇ ਚੁਣਨਾ ਹੈ। ਰਾਈਟ ਜਿਹੜਾ ਆਨਸਰ ਹੈ ਜੀ ਇੱਥੇ ਅਨੰਦਪੁਰ ਸਾਹਿਬ ਵਿਖੇ ਜਿਹੜਾ ਪੰਜਾਬ ਦੇ ਵਿੱਚ ਸਿੱਖ ਹੈਰੀਟੇਜ ਕੰਪਲੈਕਸ ਸਥਿਤ ਹੈ। ਆੜਾ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਅਗਲਾ ਵੀਹ ਨੰਬਰ ਸਵਾਲ ਆਪਣਾ, ਪੰਜਾਬ ਦੇ ਵਿੱਚ ਦੇ ਕਿਸ ਜ਼ਿਲ੍ਹੇ ਵਿੱਚ ਪੀਰ ਹਾਜੀ ਰਤਨ ਦਾ ਅਸਥਾਨ ਸਥਿਤ ਹੈ? ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਪੀਰ ਹਾਜੀ ਰਤਨ ਦਾ ਅਸਥਾਨ ਸਥਿਤ ਹੈ? ਚਾਰ ਆਪਸ਼ਨਾਂ ਨੇ, ਬਠਿੰਡਾ, ਫਰੀਦਕੋਟ, ਫਤਿਹਗੜ੍ਹ ਸਾਹਿਬ ਤੇ ਕਪੂਰਥਲਾ। ਪੀਰ ਹਾਜੀ ਰਤਨ ਦਾ ਜਿਹੜਾ ਸਥਾਨ ਸਥਿਤ ਹੈ ਜੀ, ਉਹ ਬਠਿੰਡਾ ਵਿਖੇ ਸਥਿਤ ਹੈ, ਜਿਹੜਾ ਕਿ ਊੜਾ ਆਪਸ਼ਨ ਦੇ ਵਿੱਚ ਰਾਈਟ ਆਨਸਰ ਹੈ ਇੱਥੇ ਆਪਣੇ ਕੋਲੇ। ਇਸ ਦੇ ਨਾਲ ਹੀ ਅੱਜ ਦੀ ਆਪਣੀ ਪੰਜਾਬ ਜੀਕੇ ਦੀ ਕਲਾਸ ਇੱਥੇ ਸਮਾਪਤ ਹੁੰਦੀ ਹੈ। ਬਹੁਤ ਬਹੁਤ ਧੰਨਵਾਦ ਜੀ।